ਕਿ ਜਿੰਨੇ ਵੀ ਲੋਕ ਬੇਘਰ ਨੇ ਜਾਂ ਜਿਹੜੇ ਬਾਹਰ ਕਿਤੇ ਰੁਕ ਗਏ ਨੇ, ਪਟਿਆਲੇ ਦੇ ਵਿੱਚ ਰਾਤ ਕੱਟਣ ਨੂੰ ਉਹਨਾਂ ਜਗ੍ਹਾ ਨਹੀਂ ਹੈ, ਤਾਂ ਇੱਥੇ ਆ ਕੇ ਰਹਿਣ ਬਸੇਰੇ ਦਾ ਜਿਹੜਾ ਹੈ ਉਹ ਲਾਭ ਲੈ ਸਕਦੇ ਨੇ।
ਉੱਤਰ ਭਾਰਤ ਦੇ ਵਿੱਚ ਲਗਾਤਾਰ ਸਰਦੀ ਦਾ ਕਹਿਰ ਵੱਧ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਪੈ ਰਹੀ ਸੰਘਣੀ ਧੁੰਦ ਤੇ ਤਾਪਮਾਨ ਦੇ ਵਿੱਚ ਆਈ ਗਿਰਾਵਟ ਕਾਰਨ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਬਦਲਾਵ ਹੋਇਆ ਹੈ। ਜੇ ਸਰਦੀ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਦਸੰਬਰ ਦਾ ਮਹੀਨਾ ਹੈ, ਦਸੰਬਰ ਤੋਂ ਲੈ ਕੇ ਫਰਵਰੀ ਦੇ ਮਹੀਨੇ ਤੱਕ ਲਗਾਤਾਰ ਸਰਦੀ ਆਪਣਾ ਕਹਿਰ ਦਿਖਾਉਂਦੀ ਹੈ, ਜਿਸ ਤੇ ਅੱਜ ਪਟਿਆਲਾ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਪਟਿਆਲਾ ਦੇ ਵਿੱਚ ਵੱਖ-ਵੱਖ ਥਾਈਂ ਪੰਜ ਜਗ੍ਹਾ ਤੇ ਰਹਿਣ ਬਸੇਰੇ ਬਣਾਏ ਗਏ, ਜਿੱਥੇ ਅੱਜ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨਗਰ ਨਿਗਮ ਟੀਮ ਦੇ ਨਾਲ ਦੌਰਾ ਕਰਨ ਪਹੁੰਚੇ। ਉੱਥੇ ਹੀ ਵਿਧਾਇਕ ਸਾਹਿਬ ਵੱਲੋਂ ਕੰਬਲ ਅਤੇ ਰਜ਼ਾਈਆਂ ਮੌਕੇ ਤੇ ਲੈ ਕੇ ਦਿੱਤੀਆਂ ਗਈਆਂ ਅਤੇ ਦੌਰਾ ਕੀਤਾ ਗਿਆ ਕਿ ਇੱਥੇ ਰਹਿਣ ਵਾਲੇ ਮੁਸਾਫਿਰ ਜੋ ਕਈ ਵਾਰ ਬੱਸਾਂ ਗੱਡੀਆਂ ਦੇ ਲੇਟ ਹੋਣ ਕਾਰਨ ਪਟਿਆਲਾ ਦੇ ਵਿੱਚ ਰਹਿੰਦੇ ਨੇ, ਕਿ ਉਹਨਾਂ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਤਾਂ ਨਹੀਂ ਆ ਰਹੀ। ਉੱਥੇ ਹੀ ਨਗਰ ਨਿਗਮ ਦੀ ਟੀਮ ਵੀ ਵਿਧਾਇਕ ਸਾਹਿਬ ਦੇ ਨਾਲ ਮੌਜੂਦ ਰਹੀ ਅਤੇ ਉਹਨਾਂ ਵੱਲੋਂ ਅਪੀਲ ਵੀ ਕੀਤੀ ਗਈ, ਜਿਹੜੇ ਲੋਕ ਰੋਡ ਸਾਈਡ ਦੇ ਉੱਤੇ ਸੌਂਦੇ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਗਈ ਕਿ ਉਹ ਵੀ ਇਹਨਾਂ ਰਹਿਣ ਬਸੇਰਿਆਂ ਦੇ ਵਿੱਚ ਆ ਕੇ ਰਹਿਣ, ਤਾਂ ਜੋ ਵੱਧਦੀ ਠੰਡ ਕਿਸੇ ਦੀ ਜਾਨ ਨਾ ਲੈ ਜਾਵੇ। ਇਸ ਮੌਕੇ ਪਟਿਆਲਾ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਦਾ ਕੀ ਕਹਿਣਾ ਹੈ, ਉਹ ਵੀ ਇੱਕ ਵਾਰ ਸੁਣ ਲੈਂਦੇ ਹਾਂ।
ਅੱਜ ਪਟਿਆਲਾ ਸ਼ਹਿਰ ਦੇ ਵਿੱਚ ਕਿਉਂਕਿ ਠੰਡ ਦਾ ਮੌਸਮ ਹੋ ਰਿਹਾ ਹੈ ਤੇ ਜਿਹੜੇ ਬੇਘਰ ਲੋਕ ਨੇ ਜਾਂ ਕੋਈ ਮੁਸਾਫਰ ਨੇ ਜਿਹੜੇ ਰਾਤ ਨੂੰ ਜਿਨ੍ਹਾਂ ਦੀ ਗੱਡੀਆਂ ਮਿਸ ਹੋ ਗਈਆਂ ਨੇ ਜਾਂ ਜਿਨ੍ਹਾਂ ਨੂੰ ਕਿਸੇ ਕਾਰਨਵਸ਼ ਇੱਥੇ ਸ਼ਹਿਰ 'ਚ ਰੁਕਣਾ ਪੈ ਰਿਹਾ ਹੈ, ਤਾਂ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਅੱਜ ਦੇਖਣ ਇੱਥੇ ਆਏ ਸੀ ਰਹਿਣ ਬਸੇਰਾ ਜੋ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਵੱਲੋਂ ਚਲਾਏ ਜਾ ਰਹੇ ਨੇ ਸ਼ਹਿਰ ਦੇ ਅੰਦਰ। ਪੰਜ ਸਾਡੇ ਅ, ਰਹਿਣ ਬਸੇਰਾ ਬਣੇ ਹੋਏ ਨੇ ਤੇ ਅੱਜ ਜੁਆਇੰਟ ਕਮਿਸ਼ਨਰ ਬਵਨਦੀਪ ਜੀ, ਇਹਨਾਂ ਨੇ ਸਰਕਾਰ ਵੱਲੋਂ ਜਿਹੜਾ ਹੈ ਅੱਜ ਇੱਥੇ ਮੁਆਇਨਾ ਕਰਵਾਇਆ ਹੈ। ਇਹਨਾਂ ਨੂੰ ਆਪਣੇ ਵੱਲੋਂ ਲੋਈ, ਕੰਬਲ ਉਹ ਵੀ ਦਿੱਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਠੰਡ ਦੇ ਮੌਸਮ ਦੇ ਵਿੱਚ ਇਹਨਾਂ ਨੂੰ ਤਕਲੀਫ ਨਾ ਹੋਵੇ। ਇਹ ਇੱਕ ਉਪਰਾਲਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਸੀਐਮ ਭਗਵੰਤ ਮਾਨ ਜੀ ਵੱਲੋਂ ਜਿਹੜਾ ਹੈ ਵੀ ਰਹਿਣ ਬਸੇਰੇ ਦੇ ਵਿੱਚ ਸਾਨੂੰ ਖੁਦ ਜਿਹੜਾ ਇਹਦੀ ਕੰਟੀਨਿਊਸ ਕੰਸਿਸਟੈਂਟ ਜਿਹੜੀ ਹੈ ਮੋਨੀਟਰਿੰਗ ਕਰਕੇ ਇੱਥੇ ਜਿਹੜੇ ਵੀ ਲੋਕ ਠੰਡ ਦੇ ਕਾਰਨ, ਜਿਹੜੇ ਦੇਖਿਆ ਜਾਂਦਾ ਹੈ ਵੀ ਠੰਡ ਦੇ ਕਾਰਨ ਲੋਕ ਜਿਹੜੇ ਨੇ ਉਹ ਜਾਨ ਗਵਾ ਬੈਠਦੇ ਨੇ, ਤਾਂ ਉਹਨਾਂ ਵਾਸਤੇ ਕਿ ਸ਼ੈਲਟਰ ਹੋਮਸ ਬਣੇ ਹੋਏ ਨੇ। ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਜਿੰਨੇ ਵੀ ਲੋਕ ਬੇਘਰ ਨੇ ਜਾਂ ਜਿਹੜੇ ਬਾਹਰ ਕਿਤੇ ਰੁਕ ਗਏ ਨੇ, ਪਟਿਆਲੇ ਦੇ ਵਿੱਚ ਰਾਤ ਕੱਟਣ ਨੂੰ ਉਹਨਾਂ ਜਗ੍ਹਾ ਨਹੀਂ ਹੈ, ਤਾਂ ਇੱਥੇ ਆ ਕੇ ਰਹਿਣ ਬਸੇਰੇ ਦਾ ਜਿਹੜਾ ਹੈ ਉਹ ਲਾਭ ਲੈ ਸਕਦੇ ਨੇ।